ਝੁੱਗੀਆਂ ਚ ਜੀ,
ਆਵੇ ਹੁਣ ਸਮਾਨ ਕੱਢ ਲਓ।
ਝੁੱਗੀਆਂ ਚ। ਨਹੀਂ, ਆਹ ਬਿਜਲੀ ਕਟਾਓ ਇਹਨਾਂ ਦੀ। ਨਹੀਂ, ਆਹ ਤਾਂ ਬੰਦ ਕਰੋ, ਬਿਜਲੀ ਕਰਾ ਤੁਸੀਂ ਆਹ ਦੇਖੋ ਕਿਵੇਂ।
ਇਹ ਮੈਂ ਤੇ ਸਮਝ ਆਈ।
ਨਸ਼ਾ ਵੇਚਣ ਵਾਲਿਆਂ ਖਿਲਾਫ ਕੀਰਤਪੁਰ ਸਾਹਿਬ ਵਿਖੇ ਹੋਈ ਵੱਡੀ ਕਾਰਵਾਈ। ਕੀਰਤਪੁਰ ਸਾਹਿਬ ਵਿਖੇ ਝੁੱਗੀਆਂ ਚੋਂ ਵਿਕਦੇ ਨਸ਼ਿਆਂ ਨੂੰ ਲੈ ਕੇ ਸਥਾਨਕ ਲੋਕਾਂ ਵੱਲੋਂ ਧਰਨਾ ਉਲੀਕਿਆ ਗਿਆ ਸੀ। ਜਿਸ ਤੋਂ ਪਹਿਲਾਂ ਪੁਲਿਸ ਪ੍ਰਸ਼ਾਸਨ ਵੱਲੋਂ ਉਕਤ ਧਰਨਾ ਦੇਣ ਵਾਲੇ ਆਗੂਆਂ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਵਿਸ਼ਵਾਸ ਦਿੱਤਾ ਸੀ ਕਿ ਪੁਲਿਸ ਨਸ਼ੇ ਦਾ ਕਾਰੋਬਾਰ ਕਰਨ ਵਾਲਿਆਂ ਦੇ ਖਿਲਾਫ ਉਚਿਤ ਕਾਰਵਾਈ ਕਰੇਗੀ। ਜਿਸ ਤੋਂ ਬਾਅਦ ਪੁਲਿਸ ਵੱਲੋਂ ਦੇਰ ਸ਼ਾਮ ਉਕਤ ਝੁੱਗੀਆਂ ਤੇ ਜਿੱਥੇ ਵੀ ਨਸ਼ਾ ਦਾ ਕਾਰੋਬਾਰ ਕੀਤਾ ਜਾ ਰਿਹਾ ਸੀ ਉੱਥੇ ਕਾਰਵਾਈ ਕੀਤੀ ਗਈ। ਥਾਣਾ ਮੁਖੀ ਜਤਿਨ ਕਪੂਰ ਵੱਲੋਂ ਜ਼ਮੀਨ ਮਾਲਕਾਂ ਨੂੰ ਵੀ ਸਖਤੀ ਨਾਲ ਕਿਹਾ ਗਿਆ ਹੈ ਕਿ ਅਗਰ ਤੁਹਾਡੀ ਜਗ੍ਹਾ ਵਿੱਚ ਬੈਠੇ ਲੋਕ ਕੋਈ ਵੀ ਨਸ਼ਾ ਵੇਚਦੇ ਪਾਏ ਗਏ ਤਾਂ ਤੁਹਾਡੇ ਤੇ ਕਾਰਵਾਈ ਕੀਤੀ ਜਾ ਸਕਦੀ ਹੈ। ਜਿਸ ਤੋਂ ਬਾਅਦ ਜ਼ਮੀਨ ਮਾਲਕਾਂ ਨੇ ਝੁੱਗੀਆਂ ਨੂੰ ਤਾਲੇ ਲਗਾ ਦਿੱਤੇ। ਇਸ ਮੌਕੇ ਥਾਣਾ ਮੁਖੀ ਨੇ ਕਿਹਾ ਕਿ ਕਿਸੇ ਵੀ ਤਰ੍ਹਾਂ ਦਾ ਨਸ਼ਾ ਅਗਰ ਇਹਨਾਂ ਝੁੱਗੀਆਂ ਵਿੱਚ ਜਾਂ ਕਿਸੇ ਹੋਰ ਥਾਂ ਤੇ ਵਿਕਦਾ ਪਾਇਆ ਗਿਆ ਤਾਂ ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। PB prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਜੀ, ਮੈਂ ਵੀ ਕਹਿਣਾ ਬੋਲੀ ਸਾਰੇ ਸਾਹਮਣੇ ਕਹਿ ਰਿਹਾ।
ਬਿਲਕੁਲ ਸਹੀ ਗੱਲ ਹੈ, ਕੋਈ ਮਰਜ਼ੀ ਆ।
ਭਾਵੇਂ ਕੋਈ ਆ ਕੇ ਰੋਵੇ ਪਿੱਟੇ, ਜੋ ਮਰਜ਼ੀ।
ਅਸੀਂ ਨਹੀਂ ਕਰਨਾ, ਅਸੀਂ ਨਹੀਂ ਕਰਨਾ।
ਸਿੱਧੀ ਗੱਲ।
ਪਿਛਲੇ ਦਿਨ ਹੀ ਇਹ ਮਸਲਾ
ਅੱਧਾ ਸੁਧਰ ਜਾਣਾ ਕੰਮ।
ਹਾਂ ਹਾਂ, ਪਹਿਲੇ ਸੁਧਰਿਆ, ਪਹਿਲਾਂ ਕਾਫੀ ਹੋ ਗਿਆ।
ਦੇਖੋ, ਸਾਨੂੰ ਵੀ ਯੋਗਦਾਨ ਕਰਨਾ ਪੈਣਾ ਇਸ ਗੱਲ ਦੇ ਵਿੱਚ। ਅਸੀਂ ਤਾਂ ਕਹਿੰਦੇ ਵੀ ਚਲੋ ਬਹੁਤ ਵਧੀਆ ਜੋ ਪੁਲਿਸ ਕਰ ਰਹੀ ਹੈ, ਪਰ ਅਸੀਂ ਇਹ ਚਾਹੁੰਦੇ ਵੀ ਹੁਣ ਇਹ 350 ਸਾਲੇ ਵਾਲਾ ਬਹਾਨਾ ਹੀ ਨਾ ਕਰਕੇ ਰੱਖੇ, ਇਹਨੂੰ ਬਰਕਰਾਰ ਰੱਖੇ ਕਿ ਇਹ ਪੱਕੇ ਤੌਰ ਤੇ ਬੰਦ ਹੋਣ। ਤੇ ਮੈਂ ਤਾਂ ਕਹਿੰਦਾ ਇਹਨਾਂ ਨੇ ਚਿੱਟੇ ਵਾਲਿਆਂ ਦੇ ਜਿੱਦਾਂ ਸਫਾਈ ਕੀਤੀ, ਬਲਡੋਜ਼ਰ ਫੇਰੇ, ਸਾਨੂੰ ਇੱਥੇ ਵੀ ਬਲਡੋਜ਼ਰ ਫਿਰਦਾ ਦਿਖਣਾ ਚਾਹੀਦਾ, ਤਾਂ ਅਸੀਂ ਇਹਨੂੰ ਕਾਰਵਾਈ ਮੰਨਾਂਗੇ।
ਹਾਂਜੀ ਹਾਂਜੀ।
ਇਹ ਤੁਸੀਂ ਕਿਰਾਏ ਤੇ ਸੀ ਕਿਵੇਂ?
ਹਾਂਜੀ, ਉਦਾਂ ਹੀ ਕਹਿੰਦੇ ਅਸੀਂ ਰਹਿਣਾ ਇੱਥੇ, ਅਸੀਂ ਕਿਹਾ ਵੀ ਰਹਿ ਲਓ, ਕੋਈ ਗੱਲ ਨਹੀਂ।
ਅੱਛਾ।
ਅਸੀਂ ਤਾਂ ਆਪਣੇ ਮਨ ਸੀ।
ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਨਸ਼ਾ ਵੇਚਦੇ ਕੀ ਹੈਗੇ?
ਸਾਨੂੰ ਤਾਂ ਪਤਾ ਨਹੀਂ, ਤਾਂ ਕੱਲ ਪਤਾ ਲੱਗਿਆ ਹੀ ਗੱਲ ਏਦਾਂ ਕਾਂਡ ਜਿਹਾ ਹੋਇਆ ਜਿਹੜਾ।
ਨਹੀਂ ਚਲੋ, ਜੇ ਹੁਣ ਇਹ ਤਾਲੇ ਦੀ ਤੁਸੀਂ ਜ਼ਿੰਮੇਵਾਰੀ ਲੈਂਦੇ ਹੋ ਤੇ ਦੁਬਾਰੇ ਉਰੇ ਨਹੀਂ ਰਹੋਗੇ ਆ ਕੇ?
ਨਹੀਂ, ਤਾਲੇ ਅਸੀਂ ਲਵਾਤੇ ਭਾਜੀ।
ਨਹੀਂ, ਜੇ ਦੁਬਾਰੇ ਤੁਸੀਂ ਰਹੋਗੇ ਉਰੇ ਆ ਕੇ?
ਵੇਚਦੇ ਆ ਭਾਈ ਯਾਰ।
ਇੱਕ ਮਿੰਟ ਯਾਰ, ਗੱਲ ਕਰਨ ਦੇ। ਜੇ ਹੁਣ ਦੁਬਾਰੇ ਉਰੇ ਰਹੋਗੇ ਆ ਕੇ, ਤੁਸੀਂ ਕੀ ਕਰੋਗੇ ਫਿਰ?
ਅਸੀਂ ਤਾਲਾ ਆਪਣਾ ਲਾਣਾ ਜੀ।
ਇਹ ਤਾਲਾ ਲਾਤਾ ਤੁਸੀਂ ਆਪਣਾ, ਦੁਬਾਰੇ ਜੇ ਉਰੇ ਆ ਕੇ ਫੇਰ?
ਅਸੀਂ ਤੇ ਰਹਿਣ ਦੇਣਾ ਜੀ।
ਪੱਕੀ ਗੱਲ ਹੈ? ਕਾਰਵਾਈ ਤਾਂ ਤੁਹਾਡੇ ਤੇ ਹੋਣੀ।
ਆਓ ਜੀ, ਅੱਗੇ ਆਓ। ਮੇਰੇ ਨਾਲ ਪਿਛਲੇ ਦਿਨੀ ਮੈਂ ਇੱਕ ਦੇਖਿਆ ਕਿ ਸਾਡੇ ਇੱਕ ਸੜਕ ਹਾਦਸੇ ਵਿੱਚ ਲੋਕਲ ਗਰੀਬ ਇਨਸਾਨ ਦੀ ਜਿਹੜੀ ਆ ਮੌਤ ਹੋ ਗਈ ਸੀਗੀ ਤੇ ਉਸ ਸਬੰਧ ਵਿੱਚ ਜਦੋਂ ਮੈਂ ਰਾਤ ਨੂੰ ਉਹਦੀਆਂ ਫੋਟੋਆਂ ਵਾਇਰਲ ਹੋ ਕੇ ਦੇਖੀਆਂ ਤੇ ਉਹ ਬਹੁਤ ਬੁਰੀ ਤਰ੍ਹਾਂ ਜਿਹੜਾ ਉਹਦਾ ਐਕਸੀਡੈਂਟ ਹੋਇਆ ਤੇ ਉਹਦਾ ਕਾਰਨ ਤਾਂ ਨਸ਼ੀਲੀ ਸ਼ਰਾਬ। ਤੇ ਜਿਹੜੀ ਇਹ ਨਸ਼ੀਲੀ ਸ਼ਰਾਬ ਇੱਥੇ ਝੁੱਗੀਆਂ 'ਚ ਕੀਰਤਪੁਰ ਸਾਹਿਬ ਦੀ ਬਸਤੀ ਹੈ ਰਾਜਸਥਾਨੀ, ਉਸ ਬਸਤੀ ਦੇ ਵਿੱਚ ਜਿਹੜੀ ਇਹ ਚੱਲਦੀ ਸੀ। ਤੇ ਮੇਰੀ ਇਸ ਸਬੰਧ ਦੇ ਵਿੱਚ ਗੁਰਵਿੰਦਰ ਸਿੰਘ ਤੇ ਬਲਵੀਰ ਸ਼ੰਮੀ ਜੀ ਨਾਲ ਬੈਠ ਕੇ ਇਹ ਗੱਲਬਾਤ ਹੋਈ ਤੇ ਅਸੀਂ ਇੱਕ ਆਪਣੇ ਵੱਲੋਂ ਜਿਹੜਾ ਇਹ ਉਲੀਕਿਆ ਵੀ ਅਸੀਂ ਇਹ ਜਿਹੜਾ ਕੋਹੜ ਹੈ ਕੀਰਤਪੁਰ ਸਾਹਿਬ ਦਾ, ਉਹਨੂੰ ਇਹ ਕੱਢਣਾ ਹੈ। ਤੇ ਅਸੀਂ ਆਪਣੀ ਲਗਾਤਾਰ 3-4 ਦਿਨ ਤੇ ਸੰਪਰਕ ਕਰਦੇ ਸੀਗੇ ਆਪਸੀ, ਤੇ ਅਸੀਂ ਜਿਹੜਾ ਕੱਲ ਇਹ ਧਰਨਾ ਰੱਖਿਆ ਸੀਗਾ ਤੇ ਸਾਨੂੰ ਜ਼ਿਲ੍ਹੇ ਦੇ ਐਸਐਸਪੀ ਸਰਦਾਰ ਗੁਰਲੀਨ ਸਿੰਘ ਜੀ ਖੁਰਾਨਾ ਸਾਹਿਬ ਤੇ ਡੀਐਸਪੀ ਸਰਦਾਰ ਜਸ਼ਨਦੀਪ ਜੀ ਮਾਨ ਸਾਹਿਬ ਤੇ ਐਸਐਚਓ ਜਤਨ ਕਪੂਰ ਜੀ ਨੇ ਦਿਲੀ ਵਿਸ਼ਵਾਸ ਦਵਾਇਆ ਹੈ ਕਿ ਅੱਜ ਤੋਂ ਬਾਅਦ ਇਹ ਜਿਹੜਾ ਕਾਰੋਬਾਰ ਹੈ ਉਹ ਨਹੀਂ ਚੱਲੇਗਾ। ਤੇ ਅਸੀਂ ਜਿਹੜਾ ਕੱਲ ਦਾ ਸਾਡਾ ਧਰਨਾ ਸੀਗਾ ਉਹ ਅਸੀਂ ਆਪਣਾ ਮੁਲਤਵੀ ਕਰਤਾ ਤੇ ਸਾਡੀ ਅੱਗੇ ਪ੍ਰਸ਼ਾਸਨ ਤੇ ਵੀ ਇਹੀ ਉਮੀਦ ਹੈ ਤੇ ਇਲਾਕੇ ਦੇ ਲੋਕਾਂ ਦਾ ਮੈਂ ਧੰਨਵਾਦ ਕਰਦਾ ਜਿਹੜੇ ਲੋਕ ਸਾਡੇ ਨਾਲ, ਜਿਨ੍ਹਾਂ ਨੇ ਮੈਨੂੰ ਮਤਲਬ ਬੇਅੰਤ ਫੋਨ ਕੀਤੇ, ਸਮਾਜ ਸੇਵੀਆਂ ਨੇ ਬੜੇ ਫੋਨ ਕੀਤੇ, ਕਿਸਾਨ ਜਥੇਬੰਦੀਆਂ ਦੇ ਲੋਕਾਂ ਨੇ ਬੜੇ ਫੋਨ ਕੀਤੇ ਕਿ ਯਾਰ ਵੀ ਆਪਾਂ ਇਸ ਕੰਮ ਨੂੰ ਤੁਹਾਡੇ ਨਾਲ ਹੈ, ਤੇ ਮੈਂ ਉਹਨਾਂ ਦਾ ਸਭ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ। ਤੇ ਨਾਲ ਮੈਂ ਇੱਕ ਹੋਰ ਬੇਨਤੀ ਕਰਦਾ ਕਿ ਦੁਬਾਰੇ ਇਹ ਝੁੱਗੀਆਂ ਜੇ ਕਿਤੇ ਨਸ਼ਾ ਚੱਲਦਾ ਹੈ ਤਾਂ ਉਸ ਸਮੇਂ ਕਿਸੇ ਵੀ ਇਨਸਾਨ ਦੀ ਜਿਹੜੀ ਇਹ ਨਹੀਂ ਸੁਣੀ ਜਾਊਗੀ, ਚਾਹੇ ਉਹ ਕਿੱਡਾ ਵੱਡਾ ਅਫਸਰ ਹੋਵੇ। ਤੇ ਹੁਣ ਅਸੀਂ ਇਸ ਜਿਹੜੀ ਅੱਗੇ ਚੱਲੀ ਵੀ ਰੀਤ ਹੈ ਹੁਣ ਨਸ਼ੇ ਦੀ ਉਰੇ, ਉਹਨੂੰ ਠੱਲ ਪਾਵਾਂਗੇ ਤੇ ਬੰਦ ਕਰਨਗੇ ਪੂਰਨ ਤੌਰ ਤੇ।
ਇਹਦੀ ਮਾਲਕਾਂ ਨੂੰ ਅਸੀਂ ਇਨਫੋਰਮੇਸ਼ਨ ਦਿੱਤੀ ਸੀਗੀ ਕਿਉਂਕਿ ਅਸੀਂ time time coffee FIR register ਕੀਤੀ ਹੈਗੀ ਹੈ, ਜਦੋਂ ਵੀ ਸ਼ਿਕਾਇਤ ਮਿਲਦੀ ਹੈ, ਕੋਈ ਰੇਡਸ ਵੀ ਸਰਪ੍ਰਾਈਜ਼ ਚੈੱਕਸ ਹੁੰਦੇ ਉਹਦੇ ਉੱਪਰ, ਬਟ ਸਟਿਲ ਲੋਕਾਂ ਦੇ ਵਿੱਚ ਇੱਕ ਰੋਸ਼ ਸੀਗਾ, ਤਾਂ ਆਪਾਂ ਮਾਲਕਾਂ ਨੂੰ ਇਨਫੋਰਮੇਸ਼ਨ ਦਿੱਤੀ ਹੈਗੀ ਹੈ ਤਾਂ ਕਿ ਜਿਹੜੇ ਮਾੜੇ ਅਨਸਰ ਹੈਗੇ ਆ, ਇਹਨਾਂ ਨੂੰ ਆਪਣੀ ਜਗ੍ਹਾ 'ਚ ਹੀ ਨਾ ਰਹਿਣ ਦਿਓ, ਸੋ that ਇੱਕ ਸ਼ਾਂਤੀ ਬਣੀ ਰਹਿੰਦੀ ਹੈ ਇਲਾਕੇ ਨੂੰ। ਜਿਵੇਂ 3.5 ਸਾਲ ਆ ਰਿਹਾ ਹੈਗਾ, ਉਹਦੇ ਚੱਲਦੇ ਵੀ ਇਹ ਜ਼ਰੂਰੀ ਸੀਗਾ ਸਟੈਪ, ਤੋਂ ਇਹੀ ਕੀਤਾ ਹੈਗਾ ਤੇ ਮਾਲਕਾਂ ਨੇ ਆਪਣਾ ਵਧੀਆ ਇਨੀਸ਼ੀਏਟਿਵ ਲਿਆ। ਉਹ ਆਪ ਖੁਦ ਨਹੀਂ ਚਾਹੁੰਦੇ ਹੈਗੇ ਕਿ ਇੱਥੇ ਰਹੇ, ਤਾਂ ਇਹ ਆਪਣੀ ਕਾਰਵਾਈ ਕਰ ਰਹੇ ਹੈ ਤੇ ਪੁਲਿਸ ਇੰਨਾ ਸਹਿਯੋਗ ਦੇ ਰਹੀ ਹੈ, ਲਾਅ ਐਂਡ ਆਰਡਰ ਦੀ ਸਥਿਤੀ ਬਣੀ ਰਵੇ ਤੇ ਇਸ ਕਰਕੇ ਸ਼ਾਂਤੀ ਰਵੇ ਤੇ ਅਸੀਂ ਪੁਲਿਸ ਇਸ ਕਰਕੇ ਆਈ ਇੱਥੇ।